ਚਲੋ ਵੀਰ ਜੀ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ।
ਉਹ ਇਧਰ।
ਅੱਜ ਆਹ ਵਾਲੀ ਝੋਟੀ ਦਾ ਮਾਨ ਸਨਮਾਨ ਹੋ ਰਿਹਾ, ਇਹ ਤੁਸੀਂ ਪਹਿਲੀ ਵਾਰ ਵੇਖ ਰਹੇ ਹੋ ਜੋ ਡਾਲਰਾਂ ਨਾਲ, ਨੋਟਾਂ ਨਾਲ ਪਸ਼ੂਆਂ ਦਾ ਮਾਨ ਸਨਮਾਨ ਹੋ ਰਿਹਾ।
ਆ ਜਾਓ ਭਾਈ ਸਾਰੇ ਇੱਥੇ, ਇੱਥੇ ਆ ਜਾਓ, ਸਾਰੇ ਸਾਰੇ ਇੱਥੇ ਆ ਜਾਓ।
ਬਹੁਤ ਜ਼ਿਆਦਾ ਸਤਿਕਾਰਯੋਗ ਸੱਜਣ ਪਹੁੰਚੇ, ਇੱਕ ਵਿਆਹ ਵਰਗਾ ਮਾਹੌਲ ਆ, ਖੁਸ਼ੀ ਦਾ ਮਾਹੌਲ ਆ।
ਸੰਦੀਪ ਭਾਈ ਆ ਜਾਓ।
ਇਹ ਕਰਮਾਂ ਵਾਲੀ ਝੋਟੀ ਨੇ ਤਿੰਨ ਸਾਲ ਤੋਂ ਹਜੇ ਇਹਦੀ ਢਾਈ ਮਹੀਨੇ ਉਮਰ ਘੱਟ ਆ।
ਸਾਰਾ ਕੁਝ ਇਹਨਾਂ ਦਾ, ਮੈਂ ਤਾਂ ਇਕੱਲਾ ਨੰਬਰਦਾਰ ਹੀ ਇਹਨਾਂ ਦਾ।
ਇਹਨੇ ਸੋਲਾਂ ਕਿਲੋ ਅੱਠ ਸੌ ਗ੍ਰਾਮ ਦੁੱਧ ਰਿਕਾਰਡ ਕਰਾਇਆ ਜੀ ਲਾਈਵ ਦੇ ਵਿੱਚ, ਸਿੱਧਕ ਡੇਅਰੀ ਫਾਰਮ ਜੋ ਜਗਜੀਤ ਸਿੰਘ ਦਾ ਚੈਨਲ ਆ ਉਸ ਦੇ ਉੱਪਰ। ਤੇ ਅੱਜ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ। ਸਰਪੰਚ ਗੁਰਦੇਵ ਸਿੰਘ, ਪਿੰਡ ਸਭਰਾਂ, ਫਤਿਹਗੜ੍ਹ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਹਰੀਕੇ। ਤੇ ਆ ਸਾਡੇ ਡਾਕਟਰ ਸਾਹਿਬਾਨ ਆ ਜਲਾਲਾਬਾਦ ਏਰੀਏ ਤੋਂ ਮਨਜੀਤ ਪਵਾਰ ਜੀ, ਹੋਰ ਵੀ ਸਰਪੰਚ ਪੰਚ ਸਾਹਿਬਾਨ, ਸਤਿਕਾਰਯੋਗ ਸ਼ਖਸੀਅਤਾਂ ਇੱਥੇ ਆ। ਡਾਕਟਰ ਸੁਖਵਿੰਦਰ ਸਿੰਘ ਡਾਇਮੰਡ ਬੁੱਲ ਵਾਲੇ ਵੀਰ ਆ। ਤੇ ਝੋਟੀ ਦਾ ਡਾਲਰਾਂ ਨਾਲ ਮਾਣ ਸਨਮਾਨ ਹੋ ਰਿਹਾ ਜੀ। ਬੜੀ ਖੁਸ਼ੀ ਵਾਲੀ ਗੱਲ ਆ। ਇਹ ਕਰਮਾਂ ਵਾਲੀ ਝੋਟੀ ਨੇ ਛੋਟੀ ਉਮਰ ਦੇ ਵਿੱਚ ਵੱਡੀਆਂ ਮੱਝਾਂ ਜਿੰਨਾ ਦੁੱਧ ਦੇ ਕੇ ਆਪਣਾ ਤੇ ਆਪਣੇ ਮਾਲਕ ਦਾ ਨਾਮ ਰੋਸ਼ਨ ਕੀਤਾ ਜੀ। ਤੁਸੀਂ ਵੇਖ ਸਕਦੇ ਹੋ ਹਾਰ ਨੋਟਾਂ ਵਾਲੇ, ਵੱਖ ਵੱਖ ਭਰਾ ਜੋ ਪਹੁੰਚੇ ਆ ਮਾਣ ਸਨਮਾਨ ਲਈ।
ਬਸ ਧਿਆਨ ਦਿਓ ਜੀ ਮਾੜਾ ਜਿਹਾ। ਪਹਿਲਾਂ ਤੁਹਾਡੇ ਤੋਂ ਗੱਲ ਸ਼ੁਰੂ ਕਰਨੀ ਹੈ, ਠੀਕ ਹੈ, ਕਿਉਂਕਿ ਆਪਾਂ ਵੀਡੀਓ ਪਿੱਛੋਂ ਸ਼ੁਰੂ ਕਰਕੇ ਆ ਗਏ।
ਹਾਂਜੀ।
ਸਰਪੰਚ ਸਾਹਿਬ, ਅੱਜ ਫਿਰ ਪੂਰਾ ਮਾਹੌਲ ਜਿਹੜਾ ਵਾ ਉਹ ਵਿਆਹ ਵਾਲਾ ਹੀ ਬਣਿਆ ਪਿਆ ਵਾ, ਕਾਫੀ ਸੱਜਣ ਆਏ ਆ।
ਤੇ ਬਾਕੀ ਤੁਹਾਨੂੰ ਇਹਦੇ ਫਾਦਰ ਦੇ, ਇਹਦਾ ਜਿਹੜਾ ਪਿਓ ਆ, ਉਹਦੇ ਵੀ ਦਰਸ਼ਨ ਕਰਾਉਂਦੇ ਆ।
ਬਾਕੀ ਇੱਕ ਵਾਰੀ ਮੈਂ ਕੈਮਰਾ ਮਾਰ ਦਿੰਦਾ ਦੂਰੋਂ ਦੂਰੋਂ ਵੀ ਬਹੁਤ ਭਰਾ ਇੱਥੇ ਪਹੁੰਚੇ ਆ। ਤੇ ਬਾਕੀ ਆਪਾਂ ਸਰਪੰਚ ਸਾਹਿਬ ਨਾਲ ਇੱਕ ਗੱਲਬਾਤ ਕਰਦੇ ਆ।
ਪੰਜਾਬ ਗੋਲਡ ਨਾਂ ਦਾ ਡੀ ਐਨ ਏ ਟੈਸਟ ਬੁੱਲ ਆ।
ਸਰਪੰਚ ਸਾਹਿਬ, ਜੇ ਗੱਲ ਕਰੀਏ ਆਪਾਂ ਨੂੰ ਮਿਹਨਤ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਤਕਰੀਬਨ?
ਆਹ ਪੰਜਾਬ ਗੋਲਡ ਆ ਜੀ,
ਵੀਰ ਜੀ, ਇਹ ਤਾਂ ਪੂਰੇ ਵੀਡੀਓ ਹੋ ਗਿਆ ਜੀ, ਜਿਆਦਾ ਮੇਰੇ ਕੋਲ ਹੁਣ ਵੀਡੀਓ ਆ
ਹਾਂਜੀ, ਠੀਕ ਹੈ ਜੀ।
ਵੇਖ ਸਕਦੇ ਹੋ ਜੀ।
ਤੇ ਮੁੱਲ ਦਾ ਥੋੜਾ ਹੀ ਆ।
ਯਾਨੀ ਕਿ ਜੇ ਆਪਾਂ ਗੱਲ ਕਰੀਏ ਪੰਜਾਬ ਬੁੱਲ ਦੀ ਮਾਂ ਤੋਂ ਲੈ ਕੇ ਤਕਦੀਰ ਤੋਂ ਲੈ ਕੇ ਤਕਰੀਬਨ ਮੈਨੂੰ ਲੱਗਦਾ ਵੀ ਕੋਈ ਦਸ ਕੁ ਸਾਲ ਦਾ ਸਮਾਂ ਤੇ ਹੋ ਗਿਆ ਆਪਾਂ ਨੂੰ।
ਇਹ ਬੀ ਐਮ ਦੋ ਸੌ ਚੌਂਹਠ ਸੈ ਕੰਪਨੀ ਦਾ ਜੋ ਬੁੱਲ ਆ, ਉਹ ਇਹਦਾ ਫਾਦਰ ਆ। ਮਾਂ ਦਾ ਇਹਦਾ ਤੇਈ ਕਿਲੋ ਦਾ ਦੁੱਧ ਦਾ ਰਿਕਾਰਡ ਆ। ਤਕਦੀਰ ਡੇਅਰੀ ਫਾਰਮਿੰਗ।
ਨਹੀਂ ਵੀਰ ਜੀ, ਚੁਰਾਨਵੇਂ ਦੇ ਵਿੱਚ ਤਾਂ ਮੈਂ ਹੀ ਆ ਕੇ ਇਸ ਲਾਈਨ 'ਚ ਆਇਆ ਵਾਂ
ਠੀਕ ਹੈ,
ਆਹ ਵੀ ਬੁੱਲ ਹੋਰ ਆ ਜੀ ਬਾਈ ਕੋਲ, ਰਾਕਾ ਨਾਂ ਦਾ।
ਤੇ ਕਿੰਨੇ ਕਿਲੋ ਜਿਹੜਾ ਕੀਤੀ ਹੋ ਗਈ।
ਠੀਕ ਹੈ।
ਹਾਂਜੀ, ਤਕਦੀਰ ਆਪਾਂ ਖਰੀਦੀ ਸੀ।
ਤਕਦੀਰ ਦਾ ਖਰੀਦੀ, ਠੀਕ ਠੀਕ ਹੈ।
ਤਕਦੀਰ ਬਾਈ ਜੀ ਦੀ ਮੱਝ ਦਾ ਨਾਂ।
ਤੇ ਇਸ ਟਾਈਮ ਕਿੰਨਵੇਂ ਸੂਏ ਹੋ ਗਈ ਹੈ?
ਇਸ ਟਾਈਮ ਉਹਨੇ ਦਸਵੇਂ ਸੂਏ ਹੋਣਾ ਜੀ।
ਦਸਵੇਂ ਸੂਏ, ਠੀਕ ਹੈ ਜੀ।
ਹਾਂਜੀ।
ਆਹ ਵੱਖ-ਵੱਖ ਜੋ ਕੰਪੀਟੀਸ਼ਨਾਂ ਵਿੱਚ ਇਹਨਾਂ ਦੇ ਜਾਨਵਰਾਂ ਨੇ ਭਾਗ ਲਿਆ, ਤੁਸੀਂ ਵੇਖ ਸਕਦੇ ਹੋ।
ਤੇ ਅੱਜ ਫਿਰ ਇੱਕ ਮਾਣ ਤੇ ਮਹਿਸੂਸ ਹੁੰਦਾ ਹੋਣਾ ਕਿਉਂਕਿ ਆਪਾਂ ਜਿਹੜੀ ਮਿਹਨਤ ਕੀਤੀ ਉਹਦਾ ਫਲ ਆਪਾਂ ਨੂੰ ਅੱਜ ਮਿਲ ਗਿਆ ਵਾ।
ਡੀ ਐਨ ਏ ਟੈਸਟ ਦਾ ਦੋਨੇ ਬੁੱਲ ਰਾਕਾ, ਇਹ ਐਚ ਐਲ ਡੀ ਦੇ
ਕਿੰਨਾ ਜੀ ਇਹਦੇ ਰਿਕਾਰਡ ਸਹੀ ਬਿਲਕੁਲ ਜਿਹੜਾ ਗਿਣਤੀ 'ਚ ਹੋਇਆ ਲਾਈਵ
ਵੀਰ ਜੀ, ਜਿਹੜਾ ਲਾਈਵ ਵੇਟ ਰਿਕਾਰਡ ਹੋਇਆ ਵਾ ਸੋਲਾਂ ਕਿਲੋ ਅੱਠ ਸੌ ਗ੍ਰਾਮ ਹੋਇਆ ਹੈ।
ਫੇਮਸ ਬੁੱਲ ਪੀ ਦੋ ਸੌ ਅਠਾਸੀ ਐਚ ਐਲ ਡੀ ਦੇ ਹਿਸਾਰ ਦਾ ਬੁੱਲ ਆ ਜਿਹਦਾ ਪਿਆ।
ਠੀਕ ਹੈ। ਤੇ ਇਹ ਸਰਪੰਚ ਸਾਹਿਬ ਦੋ ਦੰਦ ਹੋ ਗਈ ਹੈ ਜਾਂ ਖੀਰੀ ਹੈ?
ਮਾਂ ਇਹਨਾਂ ਦੀ ਸੇਮ ਆ ਇੱਕ।
ਇਹ ਦੋ ਦੰਦ ਜੀ।
ਆ ਤੁਸੀਂ ਇਕੱਠ ਵੇਖ ਸਕਦੇ ਹੋ, ਦੂਰੋਂ ਦੂਰੋਂ ਵੀਰ ਪਹੁੰਚੇ ਆ।
ਦੋ ਦੰਦ ਹੋ ਗਈ। ਬਾਕੀ ਝੋਟੀ ਦੀ ਅਡਰ ਕੁਆਲਿਟੀ ਤੇ ਇਹਦੀ ਬਿਊਟੀ ਮੈਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦਾ ਵਾ, ਸੋਹਣੇ ਢਾਂਚੇ ਦੀ ਆ।
ਆਪਾਂ ਵੀ ਸੌ ਕਿਲੋਮੀਟਰ ਤੋਂ ਪਹੁੰਚੇ ਹਾਂ ਇੱਥੇ। ਆਪਣਾ ਏਰੀਆ ਭਦੌੜ ਆ ਜੀ। ਅਤੇ ਆਪਣੇ ਕੋਲ ਵੀ ਸੀਮਨ ਅਵੇਲੇਬਲ ਆ, ਜੋ ਕੋਈ ਵੀਰ ਲਵਾਉਣ ਦਾ ਚਾਹਵਾਨ ਹੋਵੇ
ਇੱਥੋਂ ਇਹਦਾ ਅਡਰ ਤੁਸੀਂ ਦੇਖ ਸਕਦੇ, ਥੋੜਾ ਜਿਹਾ ਡਰਦੀ ਆ
ਕੱਲੀ ਕੱਲੀ ਨਾੜ ਉੱਤੇ।
ਆਪਣੇ ਏਰੀਏ ਦੇ ਵਿੱਚ।
ਹਾਂਜੀ ਬਿਲਕੁਲ, ਇਹ ਹੀ ਇੱਕ ਮੇਨ ਜਿਹੜੀ ਮੁਰ੍ਹਾ ਦੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ, ਤੇ ਸੋਹਣੇ ਢਾਂਚੇ ਦੀ ਆ।
ਅਤੇ ਆਪਣਾ ਕੰਟੈਕਟ ਨੰਬਰ ਹੈਗਾ ਅਠਾਨਵੇਂ ਇੱਕ ਸਤਵੰਜਾ ਉਣੰਜਾ ਤਿੰਨ ਇਕਾਹਠ, ਅਠਾਨਵੇਂ ਇੱਕ ਸਤਵੰਜਾ ਉਣੰਜਾ ਤਿੰਨ ਇਕਾਹਠ, ਮੇਜਰ ਸਿੰਘ,
ਸਰਪੰਚ ਸਾਹਿਬ, ਜੇ ਆਪਾਂ ਇਹਦੇ ਸੀਮਨ ਦੀ ਗੱਲ ਕਰੀਏ ਤੇ ਆਪਣੇ ਕੋਲ ਦੋ ਬੁੱਲ ਆ, ਦੋਵਾਂ ਦੇ ਸੀਮਨ ਅਵੇਲੇਬਲ ਆ।
ਹਾਂ, ਦੋਵਾਂ ਦਾ ਅਵੇਲੇਬਲ ਹੈ।
ਤੇ ਮੈਨੂੰ ਲੱਗਦਾ ਵੀ ਆਪਣੇ ਸੀਮਨ ਜਿਹੜੇ ਸਪਲਾਈ ਉਹ ਗੁਰਲਾਲ ਵੀਰ ਦੇ ਰਾਹੀਂ ਹੁੰਦੇ।
ਹਾਂਜੀ ਵੀਰ ਜੀ, ਗੁਰਲਾਲ ਵੀ ਤੋਂ ਸਭ ਤੋਂ ਜ਼ਿਆਦਾ ਸੀ ਇਹਨਾਂ ਕੋਲ ਹੀ ਆ।
ਠੀਕ ਹੈ,
ਬਾਕੀ ਬਿਹਾਰ 'ਚ ਵੀ ਗਿਆ ਜੀ, ਯੂਪੀ ਵੀ ਗਿਆ, ਗੁਜਰਾਤ ਗਿਆ।
ਹਾਂਜੀ ਠੀਕ ਹੈ। ਥੋੜਾ ਜਿਹਾ ਸਰਪੰਚ ਸਾਹਿਬ ਜਿਹੜੇ ਸੱਜਣ ਆਏ।
ਮੇਰੇ ਪਿੰਡ ਦੇ ਵੀਰ ਨੇ,
ਠੀਕ ਜੀ,
ਡਾਕਟਰ ਮਨਜੀਤ ਪਵਾਰ,
ਆਹ ਸਾਰੀ ਪੰਚਾਇਤ ਆ ਜੀ, ਤੇ ਨਾਲ ਮੇਰੇ ਮਿੱਤਰ ਨੇ।
ਬਿਲਕੁਲ ਜੀ, ਠੀਕ ਹੈ ਜੀ,
ਠੀਕ ਹੈ ਜੀ। ਆਹ ਜਿੱਤੋਂ ਸਾਹਿਬ ਇੱਥੋਂ ਤੱਕ ਦੇ ਬਾਸ ਪੰਚ ਸਾਹਿਬ ਖੜੇ ਜੀ, ਆਹ ਸਾਰੀ ਪੰਚਾਇਤ ਆ ਨਾਲ ਇਹਨਾਂ ਦੇ।
ਠੀਕ ਹੈ ਜੀ, ਠੀਕ ਹੈ, ਬਿਲਕੁਲ। ਸੋ ਇਹ
ਤੇ ਆਹ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਸਰਦਾਰ ਸੰਜੀਵ ਸਿੰਘ ਬਟਾਲਾ ਜੀ।
ਪੀ ਐਲ ਐਫ ਏ ਦੇ ਪ੍ਰਧਾਨ ਆ।
ਹਾਂਜੀ ਹਾਂਜੀ, ਪੰਜਾਬ ਪ੍ਰਧਾਨ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਧਰਲੀ ਸਾਈਡ ਤੇ ਆ ਜਾਂਦੇ ਆ ਡਾਇਮੰਡ ਬੁੱਲ ਸੁਖਵਿੰਦਰ ਸਿੰਘ ਜੀ।
ਆਹ ਸਾਡੀ ਤੇ ਆਹ ਤੁਸੀਂ ਜੈਸਾ ਜਾਣਦੇ ਹੀ ਜੇ
ਹਾਂਜੀ, ਤੇ
ਅਵਤਾਰ ਸਿੰਘ ਜੀ,
ਅਵਤਾਰ ਸਿੰਘ ਜੀ, ਸੋਨੋ ਵਾਲੀ ਬਸਤੀ।
ਠੀਕ ਹੈ ਜੀ।
ਬਸਤੀ ਸੁਰਮਾ ਮਸ਼ਹੂਰ ਬਸਤੀ ਆ।
ਸੋ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਵੀ ਬਹੁਤ ਦੂਰ ਦੂਰ ਤੋਂ। ਸਰਪੰਚ ਸਾਹਿਬ, ਦੂਜਾ ਪਹਿਲੇ ਨੰਬਰ ਤੇ ਜਿੰਨਾ ਵੀ ਗੁਰਲਾਲ ਵੀ ਤੁਸੀਂ ਆ ਜਾਓ, ਸਾਰੇ ਆ ਜਾਓ, ਤੁਸੀਂ ਲੱਗ ਗਿਆ ਸਰਪੰਚ ਸਾਹਿਬ ਥੋੜਾ।
ਹਾਂਜੀ, ਨੋਟਾਂ ਦਾ ਹਾਰ ਪਹਿਨਾਇਆ ਜਾ ਰਿਹਾ ਕਰਮਾਂ ਵਾਲੀ ਨੂੰ। ਵਾਹਿਗੁਰੂ ਇਹਦੀ ਉਮਰ ਲੰਬੀ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਦੁੱਧ ਦਾ ਰਿਕਾਰਡ।
ਦੇਖ ਸਕਦੇ ਜੀ, ਇਹ ਇੱਕ ਮਾਨ ਸਨਮਾਨ ਹੁੰਦਾ ਹੈ ਹੌਸਲਾ ਅਫਜ਼ਾਈ ਲਈ, ਕਿਉਂਕਿ ਜਿੰਨੇ ਸੱਜਣ ਆਏ ਆ ਇਹ ਇੱਕ ਟੀਮ ਹੈ, ਇਹਨਾਂ ਦੀ ਟੀਮ ਵਰਕ ਦੇ ਨਾਲ ਇੱਥੋਂ ਤੱਕ ਜਿਹੜਾ ਪਹੁੰਚੇ ਆ।
ਡਾਕਟਰ ਸੁਖਵਿੰਦਰ ਸਿੰਘ ਡਾਇਮੰਡ ਬੁੱਲ ਵਾਲੇ, ਗੁਰਲਾਲ ਵੀਰ ਜੋ ਸੀਮਨ ਸਪਲਾਈ ਦਾ ਕੰਮ ਕਰਦੇ ਆ, ਭਿੰਦਾ ਬਾਈ ਜੀ, ਅਵਤਾਰ ਸਿੰਘ ਖਾਲਸਾ ਪਹਿਲਵਾਨ ਜੋ ਸੋਨੋਆ ਵਾਲੀ ਬਸਤੀ, ਜੋ ਨੀਲੀ ਰਾਵੀ ਦੇ ਬਸਤੀ ਆ, ਮਸ਼ਹੂਰ ਬਸਤੀ, ਉਹਨਾਂ ਵੱਲੋਂ।
ਇੱਕ ਵੀਰ ਗੁਰਲਾਲ ਵੱਲੋਂ ਇਹਦਾ ਝੋਟੀ ਨੂੰ ਮਾਨ ਸਨਮਾਨ ਜਿਹੜਾ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਸੋਨੂ ਵਾਲੀ ਬਸਤੀ ਤੋਂ ਅੰਕਲ ਹੁਣੀ ਇੱਥੇ ਪਹੁੰਚੇ ਆ, ਇਹ ਵੀ ਮਾਨ ਸਨਮਾਨ ਕਰਨ ਝੋਟੀ ਦਾ ਆਏ ਇੱਥੇ। ਬਸ ਕੋਈ ਨਾ, ਭਾਵੇਂ ਇਦਾਂ ਫੜੀ ਜਾਓ, ਭਾਵੇਂ ਬਾਅਦ ਚ ਲਾਉਣੇ ਔਖੇ ਹੋਣੇ ਇੱਕਦਮ ਜੇ ਝੋਟੀ ਕਾਹਲੀ ਪੈ ਗਈ ਤੇ।
ਰਜਮੇ ਬੰਦੇ ਪੰਡ ਵੇਖ ਕੇ।
ਠੀਕ ਹੈ, ਠੀਕ ਹੈ।
ਪੱਕਾ ਹੀ ਕੰਮ ਕਰਨਗੇ ਡਾਕਟਰ ਸਾਹਿਬ।
ਮੁਬਾਰਕਾਂ ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਨੂੰ।
ਤੇ ਇਧਰੋਂ ਹੋਰ ਵੀਰ ਭੁਪਿੰਦਰ ਸਿੰਘ ਜੀ, ਜਿਨ੍ਹਾਂ ਨੂੰ ਵੀ ਤੁਸੀਂ ਆਮ ਹੀ ਮੇਲਿਆਂ ਦੇ ਵਿੱਚ ਵੀ ਵੇਂਹਦੇ ਰਹਿੰਦੇ ਹੋ, ਸਰਪੰਚ ਸਾਹਿਬ ਦੇ ਨਾਲ ਹੀ ਹੁੰਦੇ ਆ ਵੀ।
ਭੁਪਿੰਦਰ ਸਿੰਘ। ਨੋਟਾਂ ਦੇ ਹਾਰ, ਡਾਲਰਾਂ ਦੇ ਹਾਰ, ਇਹ ਕਿਸੇ ਕਿਸੇ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੇ ਆ ਜੀ।
ਪ੍ਰਧਾਨ ਜੀ।
ਹਾਂਜੀ।
ਇਹ ਸਪੈਸ਼ਲ ਤੌਰ ਤੇ ਜਿਹੜਾ ਡਾਲਰਾਂ ਦਾ ਹਾਰ ਆ, ਇਹ ਡਾਕਟਰ ਸਾਹਿਬ ਵੱਲੋਂ, ਡਾਕਟਰ ਮਨਜੀਤ ਸਿੰਘ ਜੀ ਤੇ ਪ੍ਰਧਾਨ ਸਾਹਿਬ ਵੱਲੋਂ ਜਿਹੜਾ ਉਹ ਪਾਇਆ ਜਾ ਰਿਹਾ ਵਾ। ਦੇਖ ਸਕਦੇ ਹੋ ਤੁਸੀਂ ਉੱਪਰ ਇਹਦੇ ਡਾਇਮੰਡ ਬੁੱਲ ਦੀ ਫੋਟੋ ਜਿਹੜੀ ਉਹ ਸੈਂਟਰ ਦੇ ਵਿੱਚ ਲੱਗੀ ਹੋਈ ਹੈ। ਇਹ ਤਕਰੀਬਨ ਮੈਨੂੰ ਲੱਗਦਾ ਵੀ ਅੱਜ ਤੱਕ, ਡਾਕਟਰ ਸਾਹਿਬ, ਅੱਜ ਤੱਕ ਕਿੰਨੇ ਕੁ ਆਪਾਂ ਹਾਰ ਇਹਦੇ ਨਾਲ ਦੇ ਪਾਤੇ ਆ?
ਜੀਵਨ ਦੀ ਗਿਣਤੀ ਥੱਕਮ ਦੀ ਬਾਹਰ ਹੀ ਹੈ।
ਠੀਕ ਹੈ ਜੀ। ਡਾਇਮੰਡ ਦੀਆਂ ਝੋਟੀਆਂ ਵੀ ਜਿੰਨੀਆਂ ਆਈਆਂ ਉਹਨਾਂ ਨੂੰ ਵੀ।
ਬੜੀ ਰੱਬ ਨੇ ਕਿਰਪਾ ਕੀਤੀ।
ਠੀਕ ਠੀਕ ਹੈ ਜੀ, ਠੀਕ। ਸੋ ਸਰਪੰਚ ਸਾਹਿਬ, ਕੋਈ ਇਹਨਾਂ ਭਰਾਵਾਂ ਬਾਰੇ
ਇਸ ਸ਼ੁਰੂਆਤ ਹੀ ਡਾਕਟਰ ਸਾਹਿਬ ਨੇ ਕਰੀ ਆ ਡਾਲਰਾਂ ਦੇ ਹਾਰ ਦੀ। ਪਹਿਲੇ ਆ ਜੀ ਇਹ ਜਿਨ੍ਹਾਂ ਨੇ ਡਾਲਰਾਂ ਦੇ ਹਾਰ ਪਾਉਣੇ ਸ਼ੁਰੂ ਕੀਤੇ ਆ। ਡਾਇਮੰਡ ਦੀ ਫੋਟੋ ਲੱਗੀ ਵੀ ਆ।
ਇਹ ਸਾਰਾ ਇਹਨਾਂ ਪਰੀਆਂ ਨੇ ਦਿੱਤਾ ਸਭ ਕੁਝ।
ਹਾਂਜੀ ਹਾਂਜੀ, ਵਾਹਿਗੁਰੂ ਕਿਰਪਾ ਕਰੇ ਸਾਰੇ ਭਰਾਵਾਂ ਤੇ।
ਸਰਪੰਚ ਸਾਹਿਬ, ਆਪਾਂ ਜਿਹੜੇ ਸੱਜਣ ਇੱਥੇ ਆਏ ਆ, ਜਿਨ੍ਹਾਂ ਮਾਣ ਸਨਮਾਨ ਕੀਤਾ।
ਬਹੁਤ ਬਹੁਤ ਮੁਬਾਰਕਾਂ ਜੀ।